Arvind Kejriwal Shri Muktsar Sahib ਵਿੱਚ ਪਹੁੰਚ ਰਹੇ ਨੇ ਅਤੇ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਅ, ਸਰਾਰੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਾਰੀ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਇਸ ਵਕਤ?
ਬਹੁਤ ਵਧੀਆ। ਜਿਹੜੀ ਅ, ਆਮ ਆਦਮੀ ਪਾਰਟੀ ਹੈ, ਇਹ ਤਾਂ ਸੱਚ ਦੇ ਮਾਰਗ ਤੇ ਚੱਲਣ ਵਾਲੀ ਪਾਰਟੀ, ਤੁਹਾਨੂੰ ਪਤਾ ਆਮ ਨਾਂ ਤੋਂ ਹੀ ਪਤਾ ਲੱਗਦਾ। ਤੇ ਕੇਜਰੀਵਾਲ ਸਾਹਿਬ ਲੋਕਾਂ ਦੀ ਖਾਤਰ ਹਰਮਨ ਪਿਆਰੇ ਲੀਡਰ ਨੇ, ਲੋਕਾਂ ਦੀ ਖਾਤਰ ਜੇਲ੍ਹ 'ਚ ਬੈਠੇ ਨੇ, ਉਹਨਾਂ ਆਪਣਾ ਗੁਨਾਹ ਕੋਈ ਨਹੀਂ ਹੈ। ਸਿਰਫ ਇੱਕੋ ਉਹਨਾਂ ਦਾ ਗੁਨਾਹ ਇੰਨਾ ਬਣਦਾ ਸੀ ਕਿ ਉਹਨਾਂ ਨੇ ਲੋਕਾਂ ਲੋਕਾਂ ਨੂੰ ਲਾਮਬੰਦ ਕੀਤਾ ਕਿ ਜਦੋਂ ਕਿਸੇ ਭ੍ਰਿਸ਼ਟ ਬੰਦੇ ਨੂੰ ਕਾਬੂ ਕਰਨਾ ਹੋਵੇ ਤਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਂਦਾ, ਤੇ ਉਹਨਾਂ ਨੇ ਇੰਡੀਆ ਅਲਾਇੰਸ ਦੀ ਗੱਲ ਕੀਤੀ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀ। ਤਾਂ ਇਸ ਕਰਕੇ ਉਹਨਾਂ ਨੇ ਫਿਰ ਇਹ ਦੇਖਿਆ ਕਿ ਜਿਸ ਬੰਦੇ ਨੇ ਵਿਉਂਤ ਬਣਾਈ ਉਹਨੂੰ ਕਿਉਂ ਨਾ ਅੰਦਰ ਕੀਤਾ ਜਾਵੇ। ਤੇ ਲੋਕਤੰਤਰ ਦਾ ਘਾਣ ਕੀਤਾ ਉਹਨਾਂ ਨੇ, ਪਰ ਲੋਕਤੰਤਰ ਜਿੰਦਾਬਾਦ ਹੈ। ਤੁਸੀਂ ਦੇਖ ਰਹੇ ਹੋ ਆਹ ਮੁਹਾਰੇ ਆਏ ਆ। ਇਸ ਤੋਂ ਪਹਿਲਾਂ ਜਿੰਨੀਆਂ ਪਾਰਟੀਆਂ, ਤੁਸੀਂ ਬਹੁਤ ਪੱਤਰਕਾਰਤਾ ਕੀਤੀ, ਕੰਮ ਕੀਤਾ, ਉਹ ਸਾਰੇ ਲੋਕ ਨਾ ਕਿਰਾਏ ਤੇ ਲਿਆਉਂਦੇ ਹੁੰਦੇ ਸੀ, ਤੇ ਅੱਜ ਸਾਡੇ ਨਾਲ ਜਿੰਨੇ ਵੀ ਆਏ ਆਪੋ ਆਪਣੇ ਖਰਚੇ ਤੇ ਆਏ, ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ, ਨਾ ਕੋਈ ਪੈਸਾ, ਨਾ ਰੋਟੀ, ਨਾ ਲਾਲਚ, ਸਿਰਫ ਆਪਣੇ ਆਪ। ਇਹ ਹੁੰਦੀ ਹੈ ਮਤਲਬ ਲੋਕਪ੍ਰਿਯਤਾ, ਜਿਹਨੂੰ ਲੋਕ ਪਿਆਰ ਕਰਦੇ ਨੇ। ਕੇਜਰੀਵਾਲ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਕਿਉਂਕਿ ਇੱਕ ਚੰਗੀ ਵਿਚਾਰਧਾਰਾ ਲੈ ਕੇ ਭਾਰਤ ਦੇ ਵਿੱਚ ਆਏ ਨੇ। ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਚੰਗੇ ਦਿਨ ਆ ਜਾਣਗੇ, ਪਰ ਇਸ ਵੇਲੇ ਤਾਂ ਧੱਕੇਸ਼ਾਹੀ ਚੱਲ ਰਹੀ ਹੈ ਮੋਦੀ ਸਾਹਿਬ ਦੀ।
ਬਾਰਡਰ ਸਾਹਿਬ ਵਾਲੇ ਬਾਰਡਰ ਸਾਹਿਬ ਬਾਰਡਰ ਪੱਟੀ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਨੇ ਅ, ਵਿਸ਼ੇਸ਼ ਤੌਰ ਤੇ ਜ਼ਿਆਦਾ ਸਾਹਮਣੇ ਆਉਂਦੀਆਂ ਨੇ, ਜੋ ਕਿ ਸੈਂਟਰ ਲੈਵਲ ਤੇ ਹੱਲ ਹੋ ਸਕਦੀਆਂ ਨੇ?
ਹਾਂ, ਬਾਰਡਰ ਵਾਲਿਆਂ ਦੇ, ਜਿਸ ਤਰ੍ਹਾਂ ਮੇਰਾ ਪਿੰਡ ਵੀ ਬਾਰਡਰ ਤੇ ਹੀ ਹੈ, ਬਾਰਡਰ ਵਾਲਿਆਂ ਨਾਲ ਬਹੁਤ ਵਿਤਕਰਾ ਹੋ ਰਿਹਾ ਜੀ। ਪਹਿਲੀ ਗੱਲ ਤਾਂ ਉੱਥੇ ਡਬਲ ਡਬਲ ਤਾਰਾਂ ਲੱਗੀਆਂ ਨੇ, ਕਿਸਾਨਾਂ ਦੀ ਜ਼ਮੀਨਾਂ ਤਾਰਾਂ ਤੋਂ ਅੱਗੇ ਵੀ ਨੇ, ਤਾਂ ਜਦੋਂ ਜਾਂਦੇ ਬੀਐਸਐਫ ਪਰੇਸ਼ਾਨ ਕਰਦੀ, ਧੀਆਂ ਭੈਣਾਂ ਵੀ ਕੰਮ ਕਰ ਕਰਨ ਜਾਂਦੀਆਂ। ਤੁਹਾਨੂੰ ਪਤਾ ਹੈ ਕਿ ਜਿਹੜੇ ਲੋਕ ਗਰੀਬ ਹੁੰਦੇ, ਔਰਤਾਂ ਵੀ ਕੰਮ ਕਰਦੀਆਂ, ਤੇ ਜਦੋਂ ਤਾਰਾਂ ਤੋਂ ਪਾਰ ਜਾਂਦੇ ਤਾਂ ਉੱਥੇ ਬੇਇੱਜ਼ਤੀ ਕਈ ਵਾਰੀ ਸਹਿਣ ਕਰਨੀ ਪੈਂਦੀ ਹੈ। ਤੇ ਉੱਥੇ ਜ਼ਮੀਨਾਂ ਸੀਗੀਆਂ ਜਿਹੜੀਆਂ ਲੋਕਾਂ ਨੇ ਜੰਗਲ ਪੱਟ ਕੇ ਆਬਾਦ ਕੀਤੀਆਂ ਸੀ, ਉਹ ਉਹਨਾਂ ਨੇ ਮਤਲਬ ਕਿ ਮਾਲਕੀ ਹੱਕ ਖੋਹ ਲਿਆ। ਗਲਤੀ ਤਾਂ ਉਸ ਵੇਲੇ ਪੰਜਾਬ ਸਰਕਾਰ ਦੀ ਸੀ, ਜਿਹੜੇ ਬਾਦਲ ਸਾਹਿਬ ਸੀ ਉਦੋਂ ਮੁੱਖ ਮੰਤਰੀ ਤੇ ਅਜੀਤ ਸਿੰਘ ਕੋਹਾੜ ਹੁੰਦੇ ਸੀ ਉਦੋਂ ਮੰਤਰੀ, ਤੇ ਉਹ ਜਿਹੜੀਆਂ ਲੋਕਾਂ ਨੇ ਪੱਟ ਕੇ ਆਬਾਦ ਕੀਤੀਆਂ ਸੀ, ਜਿਹ 'ਚ ਅਸੀਂ ਵੀ ਕੀਤੀਆਂ, ਮੈਂ ਵੀ ਆਪ ਜ਼ਮੀਨ ਪੱਟਦਾ ਰਿਹਾ, ਤੇ ਉਹ ਸਾਰੀ ਉਹਨਾਂ ਨੇ ਮਾਲਕੀ ਹੱਕ ਖੋਹ ਕੇ ਉਹ ਉੱਥੇ ਗੌਰਮੈਂਟ ਲਿਖ ਲਿਆ, ਪੰਜਾਬ ਸਰਕਾਰ ਤੋਂ ਬੜਾ ਧੱਕਾ ਹੋਇਆ। ਤਾਂ ਇਸ ਕਰਕੇ ਜਦੋਂ ਸਾਡੇ ਕਾਕਾ ਬਰਾੜ ਜੀ ਜਾਣਗੇ, ਇਹ ਮੁੱਖ ਮੁੱਦੇ ਉੱਥੇ ਹੱਲ ਕਰਾਉਣਗੇ।
ਪਹਿਲਾ ਕੰਮ ਕਿਹੜਾ ਕਰਾਉਂਗੇ ਜੇਕਰ ਐਮਪੀ ਬਣ ਜਾਂਦੇ ਨੇ?
ਐਮਪੀ ਬਣ ਜਾਂਦੇ ਨੇ, ਸਾਰਿਆਂ ਤੋਂ ਪਹਿਲਾਂ ਤੋਂ ਆਪਣੇ ਆਪਣੇ ਫਿਰੋਜ਼ਪੁਰ ਵਾਸਤੇ ਜਿਸ ਤਰ੍ਹਾਂ ਬਾਰਡਰ ਖੁਲਾਉਣ ਦੀ ਗੱਲ ਕਰਾਂਗੇ ਕਿ ਜੇ ਬਾਰਡਰ ਖੁੱਲ੍ਹਦਾ ਫਿਰੋਜ਼ਪੁਰ ਤੋਂ ਤਾਂ ਤਰੱਕੀ ਹੋਵੇਗੀ। ਇਸ ਤਰ੍ਹਾਂ ਮਤਲਬ ਹਰ ਕੰਮ ਜਿਹੜਾ ਵੀ ਕਰਨਾ ਹੈ ਲੋਕ ਹਿੱਤ 'ਚ ਕਰਨਾ, ਨਿੱਜ ਹਿੱਤ 'ਚ ਕੋਈ ਨਹੀਂ ਕਰਨਾ।
ਤਾਂ ਫੌਜਾ ਸਿੰਘ ਸਰਾਰੀ ਜੀ ਸਾਡੇ ਨਾਲ ਮੌਜੂਦ ਸੀਗੇ, ਅ, ਸਾਬਕਾ ਮੰਤਰੀ ਰਹੇ ਨੇ, ਤੇ ਇਸ ਵਕਤ ਜੇ ਉਹਨਾਂ ਨੇ ਕਿਹਾ ਕਿ ਬਾਰਡਰ ਦੀ ਜਿਹੜੀ ਜ਼ਮੀਨ ਹੈਗੀ ਹੈ ਉਸ ਦਾ ਮਸਲਾ ਸਭ ਤੋਂ ਵੱਡਾ ਮਸਲਾ ਹੈ। ਜੇਕਰ ਕਾਕਾ ਬਰਾੜ ਜੋ ਨੇ ਉਹ ਐਮਪੀ ਬਣ ਜਾਂਦੇ ਨੇ ਤਾਂ ਸਭ ਤੋਂ ਪਹਿਲਾ ਮਸਲਾ ਜਿਹੜਾ ਹੈਗਾ ਹੈ ਬਾਰਡਰ ਦੇ ਲੋਕਾਂ ਦੀ ਜਿਹੜੀ ਮੁਸ਼ਕਿਲਾਂ ਨੇ ਉਹਨਾਂ ਨੂੰ ਹੱਲ ਕਰਵਾਇਆ ਜਾਵੇਗਾ, ਤੇ ਬਾਰਡਰ ਖੋਲ੍ਹਣ ਨਾਲ ਜੋ ਵਪਾਰ ਕਰ ਰਹੇ ਉਦਯੋਗਿਕ ਤੌਰ ਤੇ ਜੋ ਤਰੱਕੀ ਹੋਣੀ ਹੈ ਉਸ ਵਿੱਚ ਆ ਸਭ ਲੋਕਾਂ ਨੂੰ ਫਾਇਦਾ ਹੋਵੇਗਾ। ਇਹ ਮੰਗ ਜਿਹੜੀ ਹੈਗੀ ਹੈ ਸਭ ਤੋਂ ਪਹਿਲੇ ਪੂਰੀ ਕਰਵਾਈ ਜਾਂਦੀ ਹੈ ਜੇਕਰ ਕਾਕਾ ਬਰਾੜ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।